3 2 1 ਅੱਜ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤੁਸੀਂ ਇੱਕ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਜਿਹੜੀ ਪ੍ਰੈਸ ਵਾਰਤਾ ਅਸੀਂ ਪ੍ਰੈਸ ਮਿਲਣੀ ਰੱਖੀ ਆ ਉਹ ਤਾਂ ਇੱਕ ਮੇਨ ਪਰਪਸ ਆ ਪਿਛਲੇ ਕਈ ਸਮੇਂ ਤੋਂ ਅਸੀਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਖਰੜ ਹਲਕੇ ਦੇ ਵਿੱਚ ਕੰਮ ਕਰਦੇ ਆਏ ਆ ਤੇ ਕਈ ਸਰਕਾਰਾਂ ਆਈਆਂ ਕਈ ਗਈਆਂ ਪਰ ਖਰੜ ਹਲਕੇ ਦੇ ਹਾਲਾਤ ਆ ਜਿਹੜੇ ਈਵਨ ਕਿ ਮੈਂ ਤਾਂ ਇਹੀ ਕਹੂੰਗਾ ਮੋਹਾਲੀ ਜ਼ਿਲ੍ਹੇ ਦੇ ਹੀ ਹਾਲਾਤ ਆ ਮਾੜੇ ਤੋਂ ਮਾੜੇ ਹੋ ਰਹੇ ਆ ਬੱਤ ਤੋਂ ਬੱਤਰ ਹੋ ਰਹੇ ਆ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਬਿੱਤਰ ਆ ਉਹਨਾਂ ਨੇ ਕੋਈ ਕਾਫੀ ਚਿਰ ਤੋਂ ਸਾਡੀ ਆਵਾਜ਼ ਚੱਲੀ ਆ ਰਹੀ ਸੀ ਕਾਫੀ ਚਿਰ ਤੋਂ ਗੱਲਾਂ ਚੱਗੀਆਂ ਆ ਰਹੀਆਂ ਸੀ ਵੀ ਆਪਾਂ ਕੋਈ ਆਜ਼ਾਦ ਇੱਕ ਜਥੇਬੰਦੀ ਖੜੀ ਕਰ ਲਈ ਕੋਈ ਐਨ ਜੀਓ ਬਣਾ ਲਈਏ ਸਮਾਜ ਸੇਵੀ ਉਹ ਜਿਹੜੀ ਜਿਹੜੀ ਪੰਥ ਲਈ ਵੀ ਬੋਲ ਸਕੇ ਔਰ ਜਿਵੇਂ ਆਪਣੇ ਜਿਹੜੇ ਲੋਕਲ ਮੁੱਦੇ ਆ ਜਿੱਥੇ ਸਰਕਾਰ ناکਾਮ ਆ ਉਹ ਹੋ ਰਹੀ ਹੈ ਉਹ ਮੁੱਦੇ ਮਿਲ ਕੇ ਅਸੀਂ ਚੱਕ ਸਕੀਏ ਜਿਵੇਂ ਤੁਸੀਂ ਦੇਖਿਆ ਪਿਛਲੇ ਸਮੇਂ ਵਿੱਚ ਹੁਣ ਮੈਂ ਆਮ ਆਦਮੀ ਪਾਰਟੀ ਚ ਰਿਹਾ ਤੇ ਢਾਈ ਸਾਲ ਤੱਕ ਸਰਕਾਰ ਉਹਨਾਂ ਦੀ ਵੀ ਬਣੀ ਹੋਵੇ ਸਾਨੂੰ ਉਸ ਸਮੇਂ ਉਮੀਦਾਂ ਸੀ ਵੀ ਸ਼ਾਇਦ ਪਤਾ ਨਹੀਂ ਕੀ ਬਦਲਾਅ ਆ ਕੀ ਚੇਂਜ ਆ ਜਾਊਗਾ ਪਰ ਵਾ ਕਹਿੰਦੇ ਜਿਵੇਂ ਪੰਜਾਬੀ ਚ ਪ੍ਰਣਾਲਾ ਉੱਥੇ ਦਾ ਉੱਥੇ ਉਹ ਅੱਜ ਹਾਲਾਤ ਬਿਲਕੁਲ ਉਸੇ ਤਰ੍ਹਾਂ ਦੇ ਹੋਏ ਵਿਆ ਅੱਜ ਜਿਹੜਾ ਕਰਪਸ਼ਨ ਆ ਉਹ ਪਹਿਲਾਂ ਨਾਲੋਂ ਦੁੱਗਣਾ ਚੌਕਣਾ ਹੋ ਚੁੱਕਿਆ ਹੈ ਤੇ ਚਿੱਟੇ ਦਾ ਚਿੱਟੇ ਦੀ ਲਾਹਣਤ ਨੂੰ ਤੁਸੀਂ ਸਭ ਜਾਣਦੇ ਹੋ ਆਪਣਾ ਖਰੜ ਹਲਕਾ ਬੰਦੀ ਮਾਰਚ ਹੇਠ ਚੱਲ ਰਿਹਾ ਸੋ ਉਸ ਚੀਜ਼ ਨੂੰ ਦੇਖਦੇ ਹੋਏ ਸਾਡਾ ਜਿੰਨਾ ਜ਼ਿਲ੍ਹੇ ਮੁਹਾਲੀ ਦਾ ਫਰੰਟ ਸਰਕਲ ਆ ਸਾਰਿਆਂ ਨੇ ਇੱਕ ਵਿਚਾਰ ਬਣਾ ਲਈ ਆ ਕਿ ਅਸੀਂ ਪੰਜਾਬ ਲੋਕ ਸੇਵਾ ਸੰਗਠਨ ਨਾਮ ਦੀ ਇੱਕ ਜਥੇਬੰਦੀ ਬਣਾਈ ਆ ਜਿਹਨੂੰ ਆਪਾਂ ਪਲਸ ਜਥੇਬੰਦੀ ਵੀ ਕਹਿੰਦੇ ਆ ਜਿਹੜਾ ਕਿ ਲੋਕਾਂ ਲਈ ਜਿਹੜਾ ਸਰਕਾਰੀ ਦਰਬਾਰੇ ਯਾ ਲੋਕਾਂ ਦੀ ਸੇਵਾ ਵਿੱਚ ਜਿਵੇਂ ਮਰਜ਼ੀ ਹਾਜ਼ਰ ਹੋ ਕੇ ਉਹਨਾਂ ਦੇ ਕੰਮ ਕਾਜ ਹੈ ਜਿਹੜੇ ਉਹ ਕ੍ਰੰਪਤੀ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਕਰ ਰਹੇ। ਬਲਵਾਨ ਸਾਹਿਬ ਤੁਸੀਂ ਗੱਲ ਕੀਤੀ ਹੈ ਜਥੇਬੰਦੀ ਬਣਾਉਣ ਦੀ ਇਸ ਤੋਂ ਪਹਿਲਾਂ ਵੀ ਕਾਫੀ ਜਥੇਬੰਦੀਆਂ ਬਣੀਆਂ ਹੋਈਆਂ ਤੇ ਇਹ ਵੱਖਰਾ ਕੀ ਹੋਵੇ ਗਾਇਸ ਜੀ। ਦੇਖੋ ਜੀ ਜਥੇਬੰਦੀਆਂ ਦੀ ਇੱਤਹਾ ਹੁੰਦਾ ਵੀ ਆਪਣੀ ਆਪਣੀ ਵਿਚਾਰਧਾਰਾ ਰਹਿੰਦੀ ਥੋੜੇ ਥੋੜੇ ਕਿਸੇ ਤਰ੍ਹਾਂ ਵਖਰੇਵੇਂ ਹੁੰਦੇ ਆ ਪਰ ਅਸੀਂ ਜਿਹੜੀ ਜਥੇਵਰਦੀ ਲੈ ਕੇ ਚੱਲੇ ਆ ਹੋਰ ਵੀ ਬੇਸ਼ੱਕ ਦੀ ABC ਕੋਈ ਜਥੇਬੰਦੀਆਂ ਹੋਣਗੀਆਂ ਪਰ ਜਿੱਥੇ ਉਹਨਾਂ ਜਥੇਬੰਦੀਆਂ ਨੂੰ ਸਾਡੀ ਸਪੋਰਟ ਦੀ ਲੋੜ ਪਈ ਅਸੀਂ ਉਹਨਾਂ ਦੇ ਨਾਲ ਮੋਢ ਅਸੀਂ ਉਹਨਾਂ ਤੋਂ ਭੱਜਦੇ ਨਹੀਂ ਹੈਗੇ ਸਭ ਕੋ ਮਿਲ ਕੇ ਕੰਮ ਕਰਾਂਗੇ ਜਿੱਥੇ ਜਿੱਥੇ ਵੀ ਕਿਤੇ ਕਈ ਵਾਰ ਸਵਾਬ ਬਣ ਜਾਂਦਾ ਹੁੰਦਾ ਹੈ ਤੁਸੀਂ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਚ ਸੀਗੇ ਤੇ ਫਿਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਸ਼ਾਮਲ ਹੋਏ ਹੈ ਕਿ ਇਹ ਵੀ ਕਿਹਾ ਜਾ ਸਕਦਾ ਜਿਹੜੀ ਤੁਸੀਂ ਜਥੇਬੰਦੀ ਬਣਾ ਰਹੇ ਹੋ ਉਹਦੇ ਵਿੱਚ ਹਰ ਇੱਕ ਪਾਰਟੀਆਂ ਦਾ ਨੁਮਾਇੰਦਾ ਹੋਵੇਗਾ ਜਾਂ ਸਿਰਫ ਕਿਸੇ ਇੱਕ ਪਾਰਟੀ ਦਾ ਬੰਦਾ ਨਹੀਂ ਜੀ ਨਹੀਂ ਇਹ ਬਿਲਕੁਲ ਤੁਸੀਂ ਕੁਐਸਚਨ ਵਧੀਆ ਕਰਿਆ ਜਿਹੜਾ ਇਹ ਐਕਚੁਅਲੀ ਜਿਹੜੇ ਸਾਡੇ ਮਿੱਤਰਾਂ ਨੌਜਵਾਨ ਹੈ ਜਿਹੜੇ ਉਹ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਚਾਹੁੰਦੇ ਸੀ ਉਹ ਵੀ ਕੋਈ ਨਾ ਕੋਈ ਜਿਹੜੀ ਸਮਾਜ ਸੇਵੀ ਸੰਸਥਾ ਕੋਈ ਜਥੇਬੰਦੀ ਬਣ ਤਾਂ ਉਸ ਸੀ ਨੂੰ ਦੇਖਦੇ ਹੋਏ ਅਸੀਂ ਪਾਰਟੀ ਦੀਆਂ ਜਿਹੜੀਆਂ ਇੱਕ ਪ੍ਰੋਟੋਕੋਲ ਹੁੰਦਾ ਇੱਕ ਇੱਕ ਕਹਿਰੋ ਸ਼ਰਾਂ ਹੁੰਦੀ ਆ ਉਹਨੂੰ ਤੋੜਦੇ ਹੋਏ ਸਾਰਿਆਂ ਨੂੰ ਇਹ ਹੌਕਾ ਦਿੱਤਾ ਵੀ ਆਓ ਆਪਾਂ ਡਵੈਲਪਮੈਂਟ ਲਈ ਖੜੇ ਹੋ ਸਕੀਏ ਭ੍ਰਿਸ਼ਟਾਚਾਰ ਦੇ ਖਿਲਾਫ ਖੜੇ ਹੋ ਸਕੀਏ ਉਹ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਰਿਆਂ ਲਈ ਸਦਾ ਇਹ ਇਹਨੂੰ ਜਥੇਬੰਦੀ ਮੰਨਿਆ ਜਾਊਗਾ ਜਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਸਮਾਜ ਭਲਾਈ ਦੇ ਕੰਮ ਵੀ ਕੀਤਾ ਜਾਣਗੇ ਜਥੇਬੰਦੀ ਮੰਨਿਆ ਜਾਊਗਾ ਜਾਂ ਐਨਜੀਓ ਦੇ ਤੌਰ ਤੇ ਕੰਮ ਕਰੇਗੀ ਇਹ ਕਲਾ ਕਲੀਅਰ ਕਰ ਦਿਓ ਮੈਂ ਤੁਹਾਨੂੰ ਦੱਸ ਦਿੰਦਾ ਜਥੇਬੰਦੀ ਮੈਂ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਅਸੀਂ ਪੰਥਕ ਮੁੱਤੇ ਵੀ ਚੱਕਿਆ ਕਰਾਂਗੇ ਠੀਕ ਹੈ ਫਿਰਾਲ ਜਿਹੜੀ ਹੈ ਰਜਿਸਟ੍ਰੇਸ਼ਨ ਆ ਜਿਹੜੀ ਇਹ ਦੀ ਐਨਜੀ ਦੇ ਐਨਜੀਓ ਤੋਂ ਉੱਤੇ ਹੋਊਗੀ ਪਰ ਜਥੇਬੰਦੀ ਮੈਂ ਸ਼ਬਦ ਤਾਂ ਵਰਤਿਆ ਕਿਉਂਕਿ ਸਾਡਾ ਜਿੱਥੇ ਸਾਨੂੰ ਗੁਰੂ ਘਰਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ ਉੱਥੇ ਸਮਾਜਿਕ ਮੁੱਤੇ ਉੱਥੇ ਧਾਰਮਿਕ ਮੁੱਤੇ ਵੀ ਕੋਈ ਇਹ ਜਿਹੇ ਜਿਹੜੇ ਸਾਨੂੰ ਸਾਹਮਣੇ ਪੈ ਰਹੇ ਜਨ ਕਿ ਇਹ ਕਹਿ ਲਈ ਕਿ ਵੀ ਨਾਨ ਪੋਲਿਟਿਕਲ ਤੁਹਾਡੀ ਐਨਜੀਓ ਹੈ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਇਹ ਨਾਨ ਪੋਲਿਟਿਕਲ ਹੋਊਗੀ ਇਹ ਇੱਕ ਤਰ੍ਹਾਂ ਦਾ ਮੈਂ ਕਹਿ ਸਕਦਾ ਵੀ ਜਿਹੜੇ ਕੁਝ ਦਰਦੀ ਨੇ ਸਮਾਜ ਦਰਦੀ ਨੇ ਜਿਹੜੇ ਕਿ ਪੋਲਿਟਿਕਸ ਪਾਰਟੀਆਂ ਤੋਂ ਇੰਨੀ ਕਿ ਜ਼ਿਆਦਾ ਘਿਰਣਾ ਕਰਦੇ ਆ ਹੁਣ ਤੱਕ ਦਰਜੰਡ ਦੇਖ ਚੁੱਕੇ ਆ ਉਹਨਾਂ ਨੂੰ ਉਹ ਸਾਡੇ ਮੋਢੇ ਨਾਲ ਮੋਟਾ ਬਲਾ ਕੇ ਚੱਲਣ ਮਨਵਤ ਸਾਹਿਬ ਤੁਸੀਂ ਸਮਾਜ ਸੇਵਾ ਦੇ ਵਿੱਚ ਬੜੇ ਪਿਛਲੇ ਸਮੇਂ ਤੋਂ ਲੱਗੇ ਹੋਏ ਹੋ ਤੁਸੀਂ ਬੜੇ ਸੰਘਰਸ਼ ਵੀ ਕੀਤੇ ਆ ਇਸ ਇਲਾਕੇ ਲਈ ਵੀ ਸੰਘਰਸ਼ ਕੀਤੇ ਆ ਖਰੜ ਖਾਸ ਕਰਕੇ ਖਰੜ ਇਲਾਕੇ ਦੀ ਗੱਲ ਕਰ ਲਈਏ ਜੀ ਕੀ ਕਾਰਨ ਬਣੇ ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਬੜੇ ਝੰਡਾ ਬਰਦਾਸ਼ ਰੁਕੇ ਅੱਗੇ ਚੱਲੇ ਕਾਫੀ ਵਰਕ ਕੀਤਾ ਉਥੇ ਤੇ ਤੁਹਾਨੂੰ ਬਾਨ ਸਨਮਾਨ ਵੀ ਬੜਾ ਮਿਲਿਆ ਫਿਰ ਉਹ ਛੱਡਣ ਦਾ ਕੀ ਕਾਰਨ ਬਣਿਆ ਤੁਹਾਡਾ ਛੱਡਣ ਦਾ ਕਾਰਨ ਇਹ ਸੀ ਬਾਈ ਜੀ ਅਸੀਂ ਦੇਖੋ ਪਹਿਲਾਂ ਜਿਵੇਂ ਤੁਸੀਂ ਦੱਸਿਆ ਹੀ ਆ ਸਾਡੇ ਤੇ ਪਰਚੇ ਤੱਕ ਵੀ ਹੋਏ ਹੋਏ ਆ ਤੇ ਹਰੇਕ ਪ੍ਰੋਟੈਸਟ ਚ ਅੱਗੇ ਹੋਈਦਾ ਸੀ ਝੰਡਾ ਇਥੋਂ ਚੱਕਿਆ ਹੀ ਹੋਇਆ ਸੀ ਤੁਹਾਨੂੰ ਪਤਾ ਹੀ ਜਿਵੇਂ ਤੁਸੀਂ ਜਾਣਦੇ ਆ ਪਰ ਗੱਲ ਕੀ ਹੋਈ ਜਦੋਂ ਸਰਕਾਰ ਆਈ ਸਾਨੂੰ ਆਇਆ ਲੱਗਿਆ ਪੰਜਾਬ ਦੇ ਲੋਕਾਂ ਦੀ ਇੱਜ਼ਤ ਆ ਭਈ ਖਬਰੇ ਕਿਹੜਾ ਬਦਲਾਅ ਆ ਜਾਣਾ ਪਰ 2 ਸਾਲ ਸਾਨੂੰ ਦੇਖਦੇ ਆ ਨੂੰ ਹੋ ਗਏ ਵੀ ਬਦਲਾਓ ਉਲਟਾ ਬਦਲਾਓ ਦਾ ਕੀ ਹੈ ਨਾ ਯਾਰ ਪ੍ਰਸ਼ਤਾਜਰ ਵੱਧ ਗਿਆ ਇਹਦੀ ਐਗਜ਼ਾਮਪਲ ਉਦਾਹਰਨ ਤੁਸੀਂ ਮਾਝੀ ਦੀ ਤਹਿਸੀਲ ਨੂੰ ਦੇਖ ਸਕਦੇ ਹੋ ਥਾਣਿਆਂ ਦੇ ਬੁਰੇ ਹਾਲ ਹੋ ਗਏ ਆ ਜ਼ਮੀਨਾਂ ਦਾ ਬੁਰਾ ਹਾਲ ਹੋ ਗਿਆ ਹੁਣ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਆਹਾ ਹੁਣ ਅਨਮੋਲ ਗੁਰਦੁਆਰਿਆਂ ਵਿੱਚ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਮਾਤਰੀ ਸਾਹਿਬਾ ਨੇ ਕੱਲ ਕੋਈ ਸੜਕ ਦਾ ਜਿਹੜੀ ਕਿ ਮਾਝਾ ਲਾਜ ਜੋੜਦੀ ਆ ਉਹ ਸੜਕ ਉੱਤੇ ਕਈ ਸੌ ਕਰੋੜ ਦਾ ਜਿਹੜਾ ਕਿ ਕਹਿੰਦੇ ਵੀ ਆਪਾਂ ਫੰਡ ਲਾਣਾ ਹੈ ਉਹ ਪਰ ਮੈਂ ਤੁਹਾਨੂੰ ਦੱਸ ਦਿੰਦਾ ਬੜੀ ਇਹ ਚੰਬੇ ਵਾਲੀ ਗੱਲ ਆ ਕਿ ਲੋਕ ਮੇਰੇ ਕੋਲ ਅੱਜ ਵੀ ਫੋਨ ਕਰਦੇ ਪਾਈ ਜੀ ਸਾਡੀ ਸੜਕ ਦਾ ਬੁੱਤਾ ਚੱਕੋ ਸਾਡੀ ਸੜਕ ਦਾ ਪਿੰਡਾਂ ਦੇ ਲੀਕ ਰੋਡਸ ਬੁਰੇ ਹਾਲਾ ਕੋਰਾਲੀ ਸ਼ਹਿਰ ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਉੱਥੇ ਬੁਰਾ ਹਾਲਾ ਸੜਕਾਂ ਨਾਲਿਆ ਦਾ ਤੇ ਆਪਾਂ ਹਿਮਾਚਲ ਤੱਕ ਜੋੜਨ ਵਾਲਾ ਪ੍ਰੋਜੈਕਟ ਕਿਉਂ ਲੈ ਕੇ ਆਏ ਜਦਕਿ ਸਾਡਾ ਹਲਕਾ ਦਾ ਤਾਂ ਪਹਿਲੇ ਮਾੜਾ ਹਾਲ ਹੋਇਆ ਕੱਲ੍ਹ ਕੀ ਆ ਉਹ ਕਰਨ ਲੱਪਣ ਦੀ ਰੋਡ ਆ ਉਹ ਕਰਨ ਸਾਡੀ ਜਥੇਬੰਦੀ ਲੰਬੂਗੀ ਵੀ ਹਲਕਾ ਛੱਡ ਕੇ ਉਸ ਜਿਉਂਕਿ ਜਿਹੜੀ ਗ੍ਰਾਂਟ ਸੜਕਾਂ ਲਈ ਆ ਰਹੀ ਆ ਔਰ ਉਹ ਫਿਰ ਉੱਥੇ ਇੱਕ ਪਿੱਛੇ ਇਹਨਾਂ ਨੇ ਕਿਹਾ ਸੀ ਵੀ ਸੈਂਟਰ ਸਾਨੂੰ ਗ੍ਰਾਂਟ ਨਹੀਂ ਦੇ ਰਹੀ ਆ ਗ੍ਰਾਂਟਾਂ ਰੋਕ ਲਈ ਆ ਸੜਕਾਂ ਲਈ ਮੈਂ ਬੀਬਾ ਜੀ ਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਤੁਹਾਡੇ ਜ਼ਰੀਏ ਇਹ ਜਿਹੜਾ ਮੰਡੀਕਰਨ ਬੋਰਡ ਆ ਨਾ ਸੜਕਾਂ ਓਨਲੀ ਨਾਟ ਅੰਡਰ ਦਾ ਪੀ ਡਬਲਯੂਟੀ ਇਹ ਮੰਡੀਕਰਨ ਬੋਰਡ ਦੇ ਵੀ ਅੰਦਰ ਦਾ ਜਿਹੜੀਆਂ ਪੰਡਾਂ ਦੀਆਂ ਲਿਕ ਸਭਾ ਹੁੰਦੀ ਆ ਤੇ ਉਹ ਫਿਰ ਉਹ ਮੰਡੀਕਰਨ ਬੋਰਡ ਦਾ ਪੰਜਾਬ ਦਾ ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਸੋ ਇਸ ਕਰਕੇ ਆ ਨਾ ਜਿਹੜਾ ਇਹ ਅਸੀਂ ਝੰਡਾ ਤਾਂ ਚੱਕਿਆ ਸੀ ਸਾਨੂੰ ਲੱਗਦਾ ਸੀ ਬਦਲਾਅ ਆਜੂਗਾ ਪਤਰ ਬਲਾਉ ਆਣ ਦੀ ਜਗਾ ਸਾਨੂੰ ਤਾਂ ਸਾਡੇ ਯਾਰ ਮਨੋਤ ਸਾਬ ਤੁਸੀਂ ਇੱਥੇ ਆਪਾਂ ਦੋ ਕੁ ਮਿੰਟਾਂ ਦਾ ਰੋਕ ਲੈਣਾ ਤੁਸੀਂ ਮੈਂ ਤਾਂ ਕਦੇ ਨਿਸ਼ੇ ਦਾ ਨਾ ਸਵਾਦ ਦੇਖਿਆ ਤੇ ਨਾ ਪਰ ਮੈਂ ਇੱਕ ਗੱਲ ਇੱਥੇ ਮੈਂਸ਼ਨ ਕਰਨੀ ਚਾਹਾਂਗਾ ਵੀ ਜਿਹੜੀ ਚੀਜ਼ ਸਾਡੀ ਕਿਸਾਨੀ ਨੂੰ ਸਟਰੋਂਗ ਕਰੇ ਨਾ ਤੇ ਆਪਣੇ ਨੌਜਵਾਨਾਂ ਲਈ ਨੁਕਸਾਨਦੇਹ ਨਾ ਹੋਵੇ ਉਹਦੇ ਮੈਂ ਹਾਮੀ ਹਾਂ ਮਨੋਤ ਸਾਬ ਜਿਹੜੀ ਥੋੜੀ ਜਿਹੀ ਜਥੇਬੰਦੀ ਆ ਤੁਸੀਂ ਬੜਾ ਇੱਕ ਪਵਿੱਤਰ ਉਦੇਸ਼ ਲੈ ਕੇ ਚੱਲੇ ਹੋ ਤੇ ਇਹ ਹਲਕੇ ਤੱਕ ਸੀਮਿਤ ਰਹੀ ਜੇ ਪੂਰੇ ਪੰਜਾਬ ਦੇ ਵਿੱਚ ਇਹਦੀ ਜਨ ਨਹੀਂ ਪਹਿਲਾਂ ਸੀ ਜ਼ਿਲ੍ਹੇ ਮੁਹਾਲੀ ਤੋਂ ਸ਼ੁਰੂ ਕਰ ਰਹੇ ਆ ਜੀ ਮੁਹਾਲੀ ਦੇ ਨੌਜਵਾਨ ਸਾਡੇ ਨਾਲ ਬੜੇ ਆਉਣ ਵਾਲੇ ਸਮੇਂ 'ਚ ਇੱਕ ਹੋਰ ਪ੍ਰੈਸ ਕਾਨਫਰੰਸ ਦੀ ਰੱਖੀ ਜਾਊਗੀ ਅੱਜ ਤਾਂ ਸੀ ਇੱਕ ਫਾਰਮਲੀ ਅਨਾਉਂਸਮੈਂਟ ਜੀ ਕਰ ਰਹੇ ਆ ਫੇਰ ਇੱਕ ਵੱਡੀ ਜਥੇਦਾਰ ਉਹਨਾਂ ਦੇ ਜਿਹੜੀ ਜਿਹੜੀ ਜ਼ਿੰਮੇਵਾਰੀ ਸੰਭ ਹੀ ਜਾਊਗੀ ਕਿਸੇ ਨੂੰ ਮੀਡੀਆ ਦੀ ਕਿਸੇ ਨੂੰ ਜਰਨਲ ਸੈਕਟਰੀ ਤੋਂ ਸਾਰਾ ਤੁਹਾਡੇ ਮੁਖਾਤਮ ਹੋਵਾਂਗੇ ਜੀ ਸਾਰਾ ਕੁਝ ਕਰਕੇ ਸਾਡੇ ਕੋਲ ਟਾਈਮ ਸਮੇਂ ਦੀ ਘਾਟ ਦੇ ਦੌਰਾਨ ਅਸੀਂ ਵੀ ਜੇ ਟਿਕ ਇੱਕ ਅ ਅਨਾਉਂਸਮੈਂਟ ਕਰਨੀ ਪੈਗੀ ਆ ਸਾਨੂੰ ਕਿਉਂਕਿ ਹੁਣ ਜਿਹੜੀ ਇਵੈਂਟਸ ਉਹ ਸਾ ਤੇ ਉਹ ਹੁਣ ਕਾਉਂਟੀ ਮੈਂਬਰਸ਼ਿਪ ਅਭਿਆਨ ਕਰਤੋਂ ਸ਼ੁਰੂ ਕਰੋਗੇ ਮੈਂਬਰਸ਼ਿਪ ਅਭਿਆਨ ਤਾਂ ਜੀ ਸਾਡਾ ਆਲਰੇਡੀ ਚੱਲ ਰਿਹਾ ਹੈ ਅੱਜ ਵੀ ਮੈਨੂੰ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁਬਈ ਤੋਂ ਵੀ ਫੋਨ ਆਈ ਸੀ ਮਨੋਂ ਮੁੰਡਿਆਂ ਦੇ ਉਹ ਕਹਿੰਦੇ ਸੀ ਜੀ ਅਸੀਂ ਵੀ ਯੋਗਦਾਨ ਪਾਉਣਾ ਚਾਹਾਂਗੇ ਤੁਸੀਂ ਸਾਨੂੰ ਵਿੱਚ ਰੱਖ ਲਓ ਜਾਨਿਕਾ ਭਵਿੱਖ ਦੇ ਵਿੱਚ ਵਿਦੇਸ਼ 'ਚ ਵੀ ਯੂਨਿਟ ਸਥਾਪਿਤ ਹੋਣਗੇ ਹੈਗੇ ਜੀ ਸਾਡੇ ਸਾਡੇ ਵਿਦੇਸ਼ ਇਹ ਕਹਿੰਦੇ ਕਿ ਉਹ ਵੀ ਮੁੰਡੇ ਜਿਹੜੇ ਲੜਕੇ ਸਾਡੇ ਬਿੱਤਰਾਂ 'ਚੋਂ ਫਰੈਂਡ ਸਰਕਲ 'ਚੋਂ ਕਾਫੀ ਚਿਰ ਤੋਂ ਉਹ ਚਾਹੁੰਦੇ ਸੀ ਹੁਣ ਇਸ ਨੂੰ ਲੈ ਕੇ ਰੇਸ਼ੂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਮੈਸੇਜ ਮ ਅ ਜਿਲ੍ਹਾ ਮੁਹਾਲੀ ਦੇ ਵਾਸੀਆਂ ਨੂੰ ਖਾਸ ਕਰਕੇ ਖਰੜ ਹਲਕਾ ਦੇ ਜਿਹੜੇ ਵਾਸੀ ਮੇਰੇ ਮਿੱਤਰਾਂ ਬਨ ਜਾਣਦੇ ਹੀ ਆ ਕਿ ਭਾਈ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਇਹ ਨਾ ਸੋਚ ਲੋ ਕਿ ਤੇ ਜਗਦੇਵ ਸਿੰਘ ਮਲਵਾ ਕਿਸੇ ਇੱਕ ਪੋਲਿਟਿਕਲ ਪਾਰਟੀ ਦਾ ਹੈ ਜਾਂ ਇਹਦੇ ਤੇ ਕੋਈ ਟੈਗ ਲੱਗਿਆ ਨਹੀਂ ਜਿੱਥੇ ਹੱਕ ਸੱਚ ਦੀ ਗੱਲ ਆਉਗੀ ਜਿੱਥੇ ਪ੍ਰਿਸ਼ਤਾਚਾਰ ਨਸ਼ੇ ਨੂੰ ਖਤਮ ਕਰਨ ਦੀ ਗੱਲ ਆਉਗੀ ਉੱਥੇ ਜਗਦੇਵ ਮਲਵਾ ਹਮੇਸ਼ਾ ਜਨਤਾ ਦੇ ਨਾਲ ਖੜੂਗਾ ਜਿਵੇਂ ਪਹਿਲਾਂ ਖੜਦਾ ਰਿਹਾ ਹੈ ਤੇ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਹੈ ਬਾਈ ਛਿੰਦਾਰੀ ਸਿਆਮੀਪੁਰ ਤੋਂ ਜਿਨ੍ਹਾਂ ਦੀ ਪੈਪਰ ਇਲਟਰ ਨੂੰ ਦੇਣੀ ਭੁੱਲ ਗਿਆ ਤੇ ਸਾਡੇ ਇੱਕ ਕਿਸਾਨ ਆਗੂ ਆ ਇਹ ਇਹ ਮੋਟੇ ਨੋ ਮੋਟਾ ਜੋੜ ਕੇ ਚੱਲਣਗੇ ਤੇ ਮੇਰਾ ਭਰਾ ਛੋਟਾ ਸੋਨੀ ਖੇੜਾ ਜਿਹੜਾ ਤੇ ਇੱਕ ਦਿਹਾੜੀਦਾਰ ਬੰਦਾ ਹੋਣ ਦੇ ਬਾਵਜੂਦ ਵੀ ਮੋਟੇ ਨੋ ਮੋਟਾ ਜੋੜ ਕੇ ਤੱਪਿਆ ਵੀ ਬਾਈ ਜੀ ਅਸੀਂ ਤੁਹਾਡੇ ਨਾਲ ਚੱਲਾਂਗੇ ਇਸ ਮਿਸ਼ਨ ਦੇ ਵਿੱਚ ਸੋ ਮੈਂ ਕਮਜ਼ੋਰੀਆਂ ਦੱਸਤੀਆਂ ਵੀ ਆ ਇਹ ਥੋੜੀਆਂ ਕਮਜ਼ੋਰੀਆਂ ਰਹੀਆਂ ਅੰਦਰ ਰਹਿ ਕੇ ਕੀ ਕੁਝ ਲੱਗਿਆ ਤੁਹਾਨੂੰ ਕਿ ਕਿੱਥੇ ਕਮੀ ਆ ਵੀ ਇਹ ਕੰਮ ਕਿਉਂ ਨਹੀਂ ਹੋ ਰਿਹਾ ਦੇਖੋ ਇੱਕ ਤਾਂ ਨਾ ਇੱਥੇ ਇਹ ਨਹੀਂ ਪਤਾ ਲੱਗ ਰਿਹਾ ਵੀ ਪੰਜਾਬ ਦਾ ਚੀਫ ਮਿਨਿਸਟਰ ਕੌਣ ਆ ਤੈਨੂੰ ਮਾਨ ਸਾਹਿਬ ਦਾ ਫੇਸ ਰੱਖਿਆ ਹੋਇਆ ਹੈ ਭਗਵੰਤ ਮਾਨ ਜੀ ਦਾ ਪਰ ਚੀਫ ਮਿਨਿਸਟਰ ਦੇਖੋ ਆਈਐਸ ਆਈਪੀਐਸ ਅਫਸਰ ਉਹ ਉਹ ਤਾਂ ਕਿਸੇ ਦੀ ਮੰਨਦੇ ਨਹੀਂ ਉਹ ਸਿੱਧੇ ਦਿੱਲੀ ਤੋਂ ਆਰਡਰਾਂ ਦੇ ਸਾਨੂੰ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਨਹੀਂ ਪਤਾ ਵੀ ਪੰਜਾਬ ਦਾ ਜਿਹੜਾ ਅੱਗੇ ਝੰਡਾ ਵਰਦਾਰਾ ਉਹ ਭਗਵੰਤ ਮਾਨ ਜੀ ਆ ਸੰਦੀਪ ਪਾਟਕ ਰਾਗਵ ਚੱਟਾ ਕੇ ਕੇਜਰੀਵਾਲ 750 ਦਾ ਇਹ ਗੱਲ ਦੀ ਪਈ ਹੋਈ ਆ ਅੱਛਾ ਅਸੀਂ ਖੁਦ ਕਨਫਿਊਜ਼ ਇਵਨ ਕੇ ਮਨਿਸਟਰ ਔਰ ਐਮਐਲਏ ਵੀ ਕਨਫਿਊਜ਼ ਅੱਜ ਦੀ ਡੇਟ ਵਿੱਚ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਯਾਰ ਅਸੀਂ ਤਾਂ ਜਿਹੜੀ ਸਰਦਾਰੀ ਆ ਉਹ ਭਗਵਾਨ ਤਾਂ ਮਾਝੀ ਨੂੰ ਦਿੱਤੀ ਆ ਐਸਾ ਮੁੱਖ ਮੰਤਰੀ ਕਿਸੇ ਦਿੱਲੀ ਵਾਲੇ ਨੇ ਨਹੀਂ ਦਿੱਤੀ ਅੱਜ ਤੁਸੀਂ ਦੇਖ ਲਓ ਸਾਰੇ ਮਤਲਬ ਸਿਸਟਮ ਐਦਾਂ ਦਾ ਯਾਰ ਚੱਲੇ ਦਿੱਲੀ ਤੋਂ ਰਿਹਾ ਪਰ ਪੰਜਾਬ ਵਾਸੀ ਚਾਹੇ ਉਹ ਹਿੰਦੂ ਆ ਚਾਹੇ ਮੁਸਲਮਾਨਾ ਚਾਹੇ ਸਿੱਖਾ ਚਾਹੇ ਸਾਈ ਪੰਜਾਬ ਵਾਲਾ ਬਸਨੀਕ ਆ ਜਿਹੜਾ ਉਹ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਦਾ ਮਨੋ ਸਰ ਚਲੋ ਹੁਣ ਆਪਾਂ ਤੁਹਾਡੀ ਜਿਸੇ ਬੰਦੀ ਦੇ ਮੁੱਦੇ ਦੇ ਉੱਪਰ ਆਈਏ ਕੀ ਕੀ ਵਰਕਿੰਗ ਕਰੇਗੀ ਇਹ ਥੋ ਦੇਖੋ ਜੀ ਇੱਕ ਤਾਂ ਜਿਵੇਂ ਭ੍ਰਿਸ਼ਟਾਚਾਰ ਵਾਲੀ ਗੱਲ ਹੋ ਗਈ ਇੱਕ ਤਾਂ ਜਿਹੜਾ ਚਿੱਤੇ ਵਾਲਾ ਗਾਣਾਤ ਆ ਇਹਦੇ ਬਾਰੇ ਬੜੀਆਂ ਗੱਲਾਂ ਸੁਣਨ ਨੂੰ ਆndੀਆਂ ਹੁਣ ਮਾਨ ਸਾਹਿਬ ਨੇ 26 ਪਿਛਲੀ 15 ਅਗਸਤ ਨੂੰ ਕਹਿ ਸੀ ਵੀ 26 ਜਨਵਰੀ ਤੱਕ ਆਪਾਂ ਖਤਮ ਕਰਵਾਵਾਂਗੇ ਜੇ ਤੁਹਾਡੀ ਨੋਟਿਸ ਹੈਗੀ ਆ ਇਹਦੀ ਪਰ ਉਹ ਤੋਂ ਅਗਲੀ 15 ਅਗਸਤ ਵੀ ਲੰਘ ਚੁੱਕੀ ਆ ਆਊਟਪੁੱਟ ਕੁਛ ਨਹੀਂ ਅੱਛਾ ਇੱਥੇ ਖਿੜਾਵਾਦ ਮੈਡਮ ਨੇ ਉੱਥੇ ਕਿਤੇ ਸਟੇਜ ਤੇ ਬੋਲੀ ਵੀ ਨਸ਼ੇ ਨੂੰ ਅਸੀਂ ਨੱਥ ਪਾ ਲਈਏ ਵਿੱਚੋਂ ਸੰਗਤ ਦੇ ਵਿੱਚੋਂ ਬੰਦੇ ਬੋਲ ਪਏ ਕਹਿੰਦੇ ਨਸ਼ਾ ਖਤਮ ਨਹੀਂ ਹੋਇਆ ਬਹੁਤ ਵੱਡੀ ਗੱਲ ਆ ਇੱਕ ਮinistar ਸਾਹਿਬ ਇਦਾਂ ਦੀ ਗੱਲ ਕਹਿ ਰਹੇ ਹੁਣ ਜਨਤਾ 'ਚ ਬੈਠੇ ਬੰਦੇ ਕਹਿ ਰਹੇ ਹਣ ਨਹੀਂ ਜੀ ਅੱਛਾ ਪਿੱਛੇ ਜੋ ਲੋਕ ਸਭਾ ਚ ਇਹਨਾਂ ਦੀ ਖਰੜ ਮੀਟਿੰਗ ਸੀ ਉੱਥੇ ਇੱਕ ਸ਼ਰਿਆਵੇਂ ਮੁੰਡੇ ਨੁੱਟ ਕੇ ਕਹਿਤਾ ਵੀ ਚਿੱਟੇ ਵਾਲੇ ਵੇ ਪਕੜਵਾ ਦਿੰਦਾ ਜੀ ਉੱਥੇ ਖਰੜ ਪਲਾਣੀ ਬਾੜ 'ਚ ਚਿੱਟਾ ਵੇਖਦਾ ਉਹਨੂੰ ਮੀਟਿੰਗ ਤੋਂ ਬਾਹਰ ਕੱਢ ਦਿੱਤਾ ਗਿਆ ਸੋ ਹਾਲੇ ਅਸੀਂ ਇਹ ਚਾਹਦੇ ਵੀ ਇੱਕ ਮੁੰਡਾ ਬੋਲਿਆ ਸੀ ਉੱਥੇ ਇੱਕ ਲੜਕਾ ਬੋਲਿਆ ਸੀ ਪਰ ਸਾਡੀ ਜਥੇਬੰਦੀ ਬੋਲੂਗੀ ਹੁਣ ਇਹਨਾਂ ਦੇ ਖਿਲਾਫ ਚਾਹ ਚਿੱਟੇ ਦੀ ਗੱਲ ਆ ਚਾਹ ਨਸ਼ੇ ਦੀ ਗੱਲ ਆ ਚਾਹੇ ਉਹ ਪਚਾਈਆਂ ਠਾਣਿਆਂ ਦੀ ਗੱਲਾਂ ਜਿੱਥੇ ਆਮ ਜਨਤਾ ਤਾਂ ਮੁੱਦੀ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਖੜਾਂ ਜੇ ਕੋਈ ਚਿੱਟਾ ਛੱਡਣਾ ਚਾਹੁੰਦਾ ਹੋਵੇ ਕਿ ਉਹਦਾ ਵੀ ਚਿੱਟਾ ਛੜਾਣ ਦੀ ਕੋਸ਼ਿਸ਼ ਕਰੋਗੇ ਵਿੱਚ ਦੇਖੋ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਇੱਥੇ ਮੈਂਸ਼ਨ ਕਰਨਾ ਚਾਹੁੰਦਾ ਤੁਸੀਂ ਜਿਵੇਂ ਜਾਣਦੇ ਹੋ ਕਿ ਗੈਰ ਧਾਰਮਿਕ ਜਥੇਬੰਦੀਆਂ ਨਾਲ ਵੀ ਜੁੜਿਆ ਹੋਇਆ ਜਿਹੜੇ ਲੋਕਲ ਆਪਣੇ ਕੈਨੋ ਗੁਰਦੁਆਰਿਆਂ ਦੀਆਂ ਕਮੇਟੀਆਂ ਸੁਭਾਵਾਂ ਉਹਨਾਂ ਨਾਲ ਦੇ ਚੰਗੇ ਪਿਆਰ ਆ ਚੰਗੇ ਲਿੰਕ ਆ ਉਹ ਉਹ ਜਿਹੜੀਆਂ ਕਮੇਟੀਆਂ ਸਾਡੀ ਇੱਥੇ ਹੈਲਪ ਕਰਨ ਦੀਆਂ ਜੀ ਜਿਹਦੇ ਜਿਹਦੇ ਚ ਜਿਹੜੇ ਨੌਜਵਾਨ ਚਿੱਟਾ ਛੱਡਣਾ ਚਾਹੁੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹਨਾਂ ਲਈ ਸਾਡੀ ਹਲਕਾ ਕੰਪਨੀ ਯੋਜਨਾ ਕੀ ਅੱਗੇ ਨੂੰ ਕੋਈ ਰਾਜਨੀਤਿਕ ਆਗੂ ਵੀ ਤੁਹਾਡੀ ਕਲੱਬ ਦੇ ਵਿੱਚ ਜਿਹੜੀ ਜਿੱਥੇ ਬੰਦੇ ਵੀ ਸ਼ਾਮਿਲ ਹੋ ਸਕਦਾ ਜੀ ਦੇਖੋ ਜੀ ਜਿਸ ਸਮੇਂ ਦੀ ਲੋੜ ਦੇ ਅਨੁਸਾਰ ਸਭ ਕੁਝ ਹੋ ਸਕਦਾ